ਤੇਰੀ ਜੋ ਕੁੱਤੇ ਦਾ ਡਲਾ ਮਾਰੀਏ।
ਮੈਨੂੰ ਹੱਸੀ ਆ ਰਹੀ ਹੈ।
ਦਮੂ, ਚਾਚੂ ਨੂੰ ਮੰਜੇ ਵਾਲੀ ਦਿਖਾਈ।
ਮੰਮਾ ਤੇ ਰੌਲਾ ਮਾਰੋ।
ਕੋਈ ਨਾ, ਬਾਅਦ ਚ ਦਿਖਾਉਂਗੇ।
ਮੰਜੇ ਵਾਲੀ ਦਿਖਾਈ ਚਾਚੂ ਨੂੰ।
ਚਲ, ਫਟਾਫਟ ਕਰੋ ਸਟਾਰਟ।
ਆਈ ਕਰਨਾ ਤੇ ਨਾਲ ਖੜ ਜਾਣਾ, ਠੀਕ ਹੈ? ਐ
ਗਾਇਸ, ਦੇਖੋ ਕੀ ਹਾਲ ਹੋ ਗਈ।
ਇੱਕ ਪਾਸੇ।
ਮਾਸੀ, ਇੰਸਟਾ
ਹੁਣੇ ਕਰਨ ਦਾ ਯਾਰ ਹੁਣੇ।
ਤੇ ਤੂੰ ਉੱਥੋਂ ਖੋਲੇਂਗਾ ਤੇ ਇੰਸਟਾ ਦੀ ਵੀਡੀਓ ਖੁੱਲ ਜਾਣੀ ਹੈ।
100 ਜੱਬ ਕਰਨੇ ਪੈਣੇ।
ਬਣ ਗਈ ਲੱਗਣ ਦੀ।
ਮਤਲਬ ਬੋਲੋਗੇ ਨਹੀਂ ਤੁਸੀਂ, ਬਸ ਐਕਟਿੰਗ ਕਰੋਗੇ?
ਹਾਂ।
ਕਿੱਥੇ ਬਸ ਕੁਛ ਨਹੀਂ ਖੋਲਿਆ ਤੂੰ ਹਾਂ, ਬਸ ਨਹੀਂ।
ਉਹਦੀ ਆਵਾਜ਼ ਪਿੱਛੇ ਲਾਣੀ ਨਾ। ਚੁੱਪ ਕਰ।
ਮੈਂ ਦੇਖੋ।
ਅਮਨ, ਥੋੜੀ ਜਿਹੀ ਅੱਗੇ ਹੋ।
ਕੋਈ ਨਹੀਂ, ਸਹੀ ਹੈ, ਸਹੀ ਹੈ। ਮੇਰਾ ਪਿੰਡ ਸ਼ਾਦਲੀ, ਨਾਮ ਮੇਰਾ ਗੋਦਾ ਤੇ ਪਾਪੇ ਦਾ ਕੈਲਾ।
ਸਾਨੂੰ ਦੱਸਣਾ, ਤੂੰ ਸਾਨੂੰ ਦੱਸਣਾ।
ਦੇਖ, ਸੁਣ ਲੈ।
ਸਮਝ ਗਈ ਨਾ?
ਮੈਂ ਵੀ ਨਾਲ ਹੀ ਖੜ ਜਾਣਾ, ਮੈਂ ਵੀ ਨਾਲ।
ਨਾਮ ਮੇਰਾ ਗੋਦਾ, ਪਾਪੇ ਦਾ ਨਾਂ ਕੈਲਾ। ਮੈਂ ਤੁਹਾਨੂੰ ਪੰਛੀਆਂ ਤੇ ਜਾਨਵਰਾਂ ਦੀਆਂ ਆਵਾਜ਼ਾਂ ਕੱਢ ਕੇ ਦਿਖਾਊਂਗਾ।
ਚਲੋ, ਵਿੱਚ ਰੋਕ ਦਿਆ ਕਰੇਗਾ ਕਿ ਨਹੀਂ?
ਹੌਲੀ ਹੌਲੀ ਬੋਲੀ ਜਾਈਂ। ਚੱਲ ਕਰ ਦੇ।
ਉਹ ਮੈਂ ਵੀ ਨਾਲ।
ਸਾਈਡ ਤੇ। ਇਹ ਸਾਹਮਣੇ ਦੱਸਦਾ ਉਹ, ਇੱਧਰ ਸਾਡੇ ਵੱਲ ਦੇਖ ਕੇ ਦੱਸੀ।
ਕੋਈ ਗੱਲ, ਆਪਾਂ ਉੱਧਰ ਹੀ ਉਹ ਕਰਨਾ, ਸਾਹਮਣੇ ਦੱਸਣਾ, ਪਾਪਾ ਵੀ ਇੱਧਰ ਹੀ ਕਰ ਸਕਦੇ, ਤੁਹਾਡੇ ਨਾਲ ਵੀ ਗੱਲ ਕਰ ਸਕਦੇ।
ਆਪਾਂ ਐਂ ਗਣੇ।
ਜਨ ਗਣ ਮਨ ਅਧਿਨਾਇਕ ਜਨ ਗਣ ਮਨ।
ਚੁੱਪ ਕਰ।
1, 2, 3, 4।
ਮੇਰਾ ਨਾਮ ਸਹੀ।
ਓਏ।
ਜਾ ਯਾਰ।
ਟਾਈਮਿੰਗ ਗਲਤ ਹੋ ਗਈ, ਟਾਈਮਿੰਗ ਗਲਤ ਹੋ ਗਈ।
ਮੇਰਾ ਨਾਮ ਦੱਸਦਾ ਨਾ, ਮੇਰਾ ਨਾਮ ਦੱਸਦਾ ਜਾਈ।
ਮੇਰਾ ਪਿੰਡ ਸ਼ਾਦਲੀ, ਨਾਮ ਮੇਰਾ ਗੋਦਾ।
ਨਾਮ ਮੇਰਾ ਗੋਦਾ, ਠੀਕ ਹੈ? ਪਾਪੇ ਦਾ ਨਾਮ ਮੇਰਾ ਕੈਲਾ, ਠੀਕ ਹੈ?
ਯਾਰ, ਕਿਉਂ ਅੱਗੇ ਪਿੱਛੇ ਕਰ ਰਹੇ ਹੋ? ਫਤਿਹ, ਚੁੱਪ ਹੋਵੋ। ਆਵਾਜ਼ ਨਹੀਂ ਸੁਣਦੀ ਹੈਗੀ ਫਿਰ ਯਾਰ।
ਹਾਂ, ਹੌਲੀ ਬੋਲੋ ਯਾਰ।
ਮਾੜਾ ਫੇਰ ਕਰੋ।
ਕੀ ਰੌਲਾ ਘੱਟ ਪਾਓ।
ਚੁੱਪ, ਰੌਲਾ ਘੱਟ ਪਾਓ।
ਉਧਰ ਨਹੀਂ ਸਰ, ਇੱਧਰ ਦੇਖੋ ਸਿੱਧਾ।
ਮੇਰਾ ਛਾਇਲੀ।
ਹਾਂ।
ਆਰਾਮ ਨਾਲ ਬੋਲਣਾ ਹੈ।
ਠੀਕ ਹੈ। ਪਿੰਡ ਛਾਜਲੀ, ਨਾਮ ਮੇਰਾ ਗੋਦਾ, ਪਾਪੇ ਦਾ ਨਾਮ ਮੇਰੇ ਦਾ ਕੈਲਾ। ਸੁਨੰਦਾ ਤੇ
ਸੁਨੰਦਾ।
ਮੈਂ ਤੁਹਾਨੂੰ ਪੰਛੀਆਂ ਤੇ
ਹਾਏ, ਕੰਜਰ, ਮੈਂ ਕੀ ਬਣਾਉਣੀ?
ਓਏ।
ਲੈ ਪਰਨੀਤ, ਤੂੰ ਆਪਣਾ ਆਪਣੇ ਆਪ ਬੋਲ, ਤੂੰ ਆਪਣਾ ਬੋਲੀ ਜਾ ਬਸ ਉਹ।
ਆਪਣੇ ਆਪ ਬੋਲ ਯਾਰ।
ਮਾਸੀ।
ਮੇਰਾ ਪਿੰਡ ਛਾਜਲੀ, ਮੇਰਾ ਨਾਮ ਗੋਦਾ, ਮੈਂ ਅਕੇਲੇ ਚ ਰਹਿੰਦਾ।
ਜੇ ਫਾਸਟ ਕਰ ਲਾ ਪੁੱਤ ਨੂੰ।
ਨਹੀਂ ਨਹੀਂ, ਫਾਸਟ ਨਹੀਂ ਆ, ਪਹਿਲਾਂ ਵੀ ਆਡੀਓ।
ਮਰ ਜਾ, ਕੀ ਮੈਂ
ਮਾਸੀ, ਸਟਾਰਟਿੰਗ, ਠੀਕ ਹੈ, ਮੈਨੂੰ ਫੜਾ ਦੇ ਲੋ ਇੱਧਰ।
ਫਤਿਹ, ਚੁੱਪ ਕਰ, ਰੌਲਾ ਨਾ ਪਾਈ।
ਅਮਨ ਵਾਲਾ, ਨਾਮ ਮੇਰਾ ਗੋਦਾ, ਪਾਪੇ ਦਾ ਨਾਮ ਕੈਲਾ। ਮੈਂ ਤੁਹਾਨੂੰ 13 ਤਰ੍ਹਾਂ ਦੇ ਪੰਛੀਆਂ ਦੇ
ਯਾਰ, ਇੱਕ ਤੇ ਨਹੀਂ ਹਟਦਾ ਹੈਗਾ ਵਿੱਚ। ਚੁੱਪ ਹੋ ਜਾ ਮਾਸੀ, ਮਾਸੀ, ਚੁੱਪ, ਚੁੱਪ, ਚੁੱਪ।
ਛਾਜਲੀ, ਨਾਮ ਮੇਰਾ ਗੋਦਾ, ਪਾਪੇ ਦਾ ਨਾਮ ਮੇਰੇ ਦਾ ਗੱਲਾ।
ਬੰਦਾ ਉਹ ਨਹੀਂ ਹੋਇਆ, ਹੁਣ ਆਹ ਬੰਦੇ ਨੂੰ ਟਰਾਈ ਕਰਾਂਗੇ।
ਇਹ ਕਾਮਯਾਬ ਬੰਦਾ।
ਇਹ ਬੰਦਾ।
ਮੈਂ ਜੂੜਾ ਨਾ ਜ਼ਰੂਰੀ ਬਣਵਾਇਆ। ਨਹੀਂ, ਨਹੀਂ, ਜੂੜਾ ਨਾਲ ਤੇ ਗੱਲ ਬਣਨੀ ਹੈ। ਆਪਣੀ ਪਰਸਨੈਲਿਟੀ ਰੱਖ ਲਓ।
ਆਪਣੀ ਪਰਸਨੈਲਿਟੀ ਆਈ, ਤੁਹਾਨੂੰ ਪਤਾ ਸਾਡੀ।
ਪ੍ਰਧਾਨ, ਚਾਹ ਧਰ ਲਓ।
ਆਪਣੇ ਮੂੰਹ ਤੇ ਰਹੀ।
ਅਸੀਂ ਆ ਗਏ ਐਕਟਿੰਗ ਕਰਕੇ।
ਮੇਰਾ ਪਿੰਡ ਛਾਜਲੀ, ਮੈਂ ਗੋਦਾ।
ਗਗਨ, ਮੇਰੇ ਸਾਹ ਜੂੜਾ ਹੀ ਰਹਿੰਦੇ, ਵਾਲ ਖਿੱਲਰੇ ਐਂ ਹੀ ਰਹਿੰਦੇ।
ਬੁੱਕਲ ਮਾਰ ਉੱਤੇ। ਓਏ ਬਦਤਮੀਜ਼, ਬਦਤਮੀਜ਼ ਪੀਪਲ।
ਦੂਜਾ ਟੇਕ ਤਿਆਰ ਹੋ ਰਿਹਾ।
ਬਸ ਯਾਰ।
ਹਾਏ ਉਹ ਟੂ ਮੱਚ ਗਰਮੀ।
ਬਾਹਰ ਆਈ।
ਕੀ ਜੱਟਾ ਸੱਚ ਨੇ ਬਣੀ ਬੀਦਾ।
ਉਹ ਕੁੱਤੇ ਤੇ ਕੀ ਕਹਿੰਦਾ ਮਾਰਦੇ? ਡਲਾ। ਚੱਲ।
ਅੱਛਾ, ਨਹੀਂ ਚੱਕਦੀ ਕੁੜੀ ਚੜਾਈ।
ਐਵੇਂ ਕੌਲੀਆ ਬੰਦਾ ਸਿਰ ਤੇ।
ਫਤਿਹ ਨਾ।
1, 2, 3, ਗੋ।
ਪਿੰਡ ਛਾਜਲੀ, ਨਾਮ ਮੇਰਾ ਗੋਦਾ, ਪਾਪੇ ਦਾ ਨਾਮ ਕੈਲਾ। ਤੇ ਅੱਜ ਮੈਂ ਤੁਹਾਨੂੰ ਪੰਛੀਆਂ ਤੇ ਜਾਨਵਰਾਂ ਦੇ ਨਾਮ ਦੱਸਾਂਗਾ। ਮੈਨੂੰ 13 ਤਰ੍ਹਾਂ ਦੇ ਨਾਮ ਆਉਂਦੇ ਪੰਛੀਆਂ ਦੇ। ਸੁਨੰਦਾ ਕਰਬੀ ਤੇ ਸੁਨੰਦਾ ਸ਼ਰਮਾ ਨੂੰ ਚੈਲੰਜ ਆ।
ਮੇਰੇ ਵਰਗੀ ਬਾਜ਼ ਕੱਢ ਕੇ ਦਿਖਾਉਣਾ। ਪਹਿਲਾਂ ਆਪਾਂ ਬਾਜ਼ ਕੱਢਾਂਗੇ ਕੁੱਤੇ ਦੀ, ਕੁੱਤੇ ਦੇ ਡਲਾ।
ਬੰਦ ਕਰਕੇ ਦੁਬਾਰਾ ਲਾ।
ਯਾਰ, ਇੰਨੀ ਉਹ ਬਾਤ
ਹੋ ਗਏ ਯਾਦ। ਨਹੀਂ, ਨਹੀਂ, ਡਾਇਲੌਗ ਹੋ ਗਏ, ਚੱਲ ਯਾਦ, ਪਹਿਲੀ ਵਾਰ ਚ ਨਹੀਂ ਯਾਦ ਹੋਏ।
1, 2, 3, ਗੋ।
ਪਿੰਡ ਛਾਜਲੀ, ਮੇਰਾ ਨਾਂ ਗੋਦਾ, ਪਾਪੇ ਦਾ ਨਾਂ ਕੈਲਾ।
ਸੁਣਦਾ ਰਿਹਾ ਸੀ ਵਧੀਆ ਤਰੀਕੇ।
ਟਰੱਕ ਆ ਗਿਆ ਸੀ।
ਲਓ ਜੀ, ਟਾਈਮ ਸਵੇਰ ਦਾ, ਮਾਰਨਿੰਗ ਦਾ 8 ਵਜੇ ਦਾ ਤੇ 8:24 ਦਾ ਸਾਹਮਣੇ ਦੇਖ ਲਓ। ਅਸੀਂ ਮਾਰ ਗੱਡੀ 'ਚ ਬੈਠੇ ਆਂ ਗਾਣੇ ਲਾ ਕੇ। ਅਸੀਂ ਬੈਠੇ ਆਂ ਗੱਡੀ 'ਚ ਸਵੇਰੇ ਸਵੇਰੇ ਦੋਨੇ ਜਾਣੇ ਬਹਿ ਕੇ ਆ ਕੇ ਗਾਣਾ ਗੂਣਾ ਲਾ ਕੇ, ਤੇ ਅਮਨ ਲਾ ਰਹੀ ਝਾੜੂ ਤੇ ਅਮਨ ਲੱਭਣ ਡਈ ਸੋਨੂ ਕਿੱਥੇ, ਸੋਨੂ ਕਿੱਥੇ, ਸੋਨੂ ਗੱਡੀ 'ਚ ਬੈਠੀ ਹੈ। 8:24 ਦਾ ਟਾਈਮ ਹੋ ਗਿਆ ਤੇ ਗਾਣੇ ਗੂਣੇ ਸੁਣ ਰਹੇ ਸੀ ਤੇ ਅਸੀਂ ਬਸ ਚਾਹ ਚੁ ਪੀ ਕੇ ਅਵਤਾਰ ਨੇ ਜਾਣਾ ਆਫਿਸ ਤੇ ਅਸੀਂ ਬਾਹਰ ਆ ਗਏ ਤੇ ਵਲੌਗ ਆਪਾਂ ਕਰਤਾ ਸ਼ੁਰੂ। ਹੁਣ ਤੁਹਾਨੂੰ ਜਿਹੜੇ ਵਲੌਗ ਆ ਰਹੇ ਗੱਡੀ ਤੋਂ ਹੀ ਸ਼ੁਰੂ ਹੋ ਰਹੇ ਨੇ, ਗੱਡੀ ਤੇ ਖਤਮ ਹੋ ਰਹੇ ਨੇ। ਅਲੀਸ਼ਾ ਕਹਿੰਦੇ ਕੱਲ ਗੱਲਾਂ ਕਰਦੀ, ਹੰਗਾਰੇ ਭਰਦੀ ਜਦੋਂ ਅਲੀਸ਼ਾ ਦਾ ਨਾਂ ਲੈਂਦੇ ਆ।
ਐ ਕਰਦੀ ਹੋਣੀ।
ਹਾਂ, ਬਸ ਜਦੋਂ ਕਹਿੰਦੇ ਨਵੀਂ ਚੀਜ਼ ਆਈ ਹੋਏ ਤੇ ਚਾਅ ਚੜ੍ਹ ਜਾਂਦਾ, ਉਹ ਕੰਮ ਹੋਇਆ ਪਿਆ। ਸਾਡਾ ਚਾਅ ਲੱਥਿਆ ਨਹੀਂ ਹੈਗਾ। ਅਸੀਂ ਬਸ ਸਾਰਾ ਦਿਨ ਆਹੀ ਕੁਛ ਕਰੀ ਜਾਂਦੇ ਆ, ਗਾਣੇ ਲਾਈ ਜਾਂਦੇ ਆ, ਆਪਣੇ ਵਲੌਗ ਲਾ ਕੇ ਵੇਖੀ ਜਾਂਦੇ ਆ ਇੱਥੇ। ਆਹ ਦੇਖੋ, ਇੱਥੇ ਵਲੌਗ ਆਊਗਾ ਸਾਡਾ। ਆਹ ਦੇਖੋ, ਆਹ ਲਾਓ, ਬੜਾ ਘੈਂਟ ਵਲੌਗ ਆ ਇਹ। ਸਾਰੇ ਜਣੇ ਤੁਸੀਂ ਵੀ ਜਾ ਕੇ ਦੇਖਿਓ। ਇਹ ਆਓ ਜੀ, ਇਹ ਜੇ ਬੰਦਾ ਵਲੌਗ ਦੇਖਣ ਲੱਗ ਪਿਆ ਤਾਂ ਗੱਡੀ ਕਿਤੇ ਹੋਰ ਹੀ ਜਾ ਕੇ ਮਾਰੇ। ਇਸੇ ਵਲੌਗ 'ਚ ਅਲੀਸ਼ਾ ਦਾ ਨਾਂ ਲਿਆ ਗਿਆ ਸੀ।
ਤੇ ਚਲੋ ਜੀ, ਵਲੌਗ ਕਰਤਾ ਆਪਾਂ ਕੰਟੀਨਿਊ, ਬਣੇ ਰਹੋ ਵਲੌਗ 'ਚ। ਤੇ ਜਿਹੜੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬਣੇ ਰਹੋ ਵਲੌਗ 'ਚ। ਆਪਾਂ ਕਰਦੇ ਹਾਂ। ਦੇਖੋ, ਤੇ ਅੱਗੇ ਖੜੇ ਨੇ ਮਿਸਟਰ ਐਂਡ ਮਿਸਿਸ ਬਾਸੀ ਤੇ ਪਿੱਛੇ ਖੜੇ ਨੇ ਬਾਸੀ ਫੈਮਿਲੀ ਤੇ ਉਸ ਸਾਈਡ ਤੇ ਖੜੇ ਨੇ ਬਾਸੀ ਵਲੌਗ ਤੇ ਇੱਕ ਬਾਹਰ ਆ ਉਹਨਾਂ ਦੀ ਗੱਡੀ। ਸਾਰੇ ਬਾਸੀ ਬਾਸੀ ਹੋ ਗਿਆ ਹੈ ਨਾ। ਬਾਸੀ ਤਾਜ਼ੇ ਕਰਤੇ, ਜਿੰਨੇ ਬਾਸੀ ਹਨ ਨਾ, ਤਾਜ਼ੇ ਕਰਤੇ ਬਾਸੀ ਬਾਸੀ ਕਰਕੇ। Mister and Mrs Bassi, Bassi vlog, Bassi family, Bassi boutique ਨਾ ਰੱਖ ਲਈਏ?
ਹੈਂ?
ਬਾਸੀ ਬੁਟੀਕ ਨਾ ਰੱਖ ਲਈਏ?
ਬਾਸੀ ਬੁਟੀਕ ਰੱਖ ਲਓ।
ਆਹ ਕੀ ਕਰਤਾ ਵਾਈਪਰ ਫੇਰ ਤੇ ਤੁਸੀਂ?
ਇੱਕ ਮਿੰਟ, ਸਾਫ਼।
ਧੋ ਹੀ ਲਓ ਇਹਨੂੰ।
ਬਸ ਹੌਲੀ ਹੌਲੀ ਘਟੀ ਜਾਣਾ ਕੰਮ।
ਹਾਂਜੀ, ਵਲੌਗ ਆਪਾਂ ਸ਼ੁਰੂ ਕੀਤਾ ਸੀ ਗੱਡੀ 'ਚ ਬਹਿ ਕੇ, ਹਨਾ, ਤੇ ਉਦੋਂ ਬਾਅਦ ਆਪਾਂ ਕੰਟੀਨਿਊ ਨਹੀਂ ਕੀਤਾ ਕਿਉਂਕਿ ਤੁਹਾਨੂੰ ਪਤਾ ਸਾਰੇ ਆਪਾਂ ਇਕੱਠੇ ਹੋਏ ਸੀ ਤੇ ਕਈ ਵਾਰ ਵਲੌਗ ਬਣ ਜਾਂਦਾ ਸੀ ਤੇ ਕਈ ਵਾਰ ਬਣਦਾ ਹੀ ਨਹੀਂ। ਤੇ ਅੱਜ ਦਿਨ ਹੈਗਾ ਏ ਟਿਊਜ਼ਡੇ ਤੇ ਤਰੀਕ ਹੈਗੀ ਹੈ ਜੀ ਅੱਜ 18, 17, ਆ ਉਲਟਾ ਆ ਰਿਹਾ, 17/9/2000, ਇੱਧਰ ਆਉਣਾ ਚਾਹੀਦਾ ਸੀ ਨਾ। ਤਰੀਕ ਹੈਗੀ 17 ਤੇ ਦਿਨ ਹੈਗਾ ਟਿਊਜ਼ਡੇ ਤੇ ਟਾਈਮ ਹੈਗਾ ਜੀ 11 ਵਜੇ ਦਾ। ਤੇ ਅਸੀਂ ਚੱਲੇ ਆਂ ਆਫਿਸ ਸੰਗਰੂਰ ਫੇਰ, ਤੇ ਉੱਥੇ ਜਾ ਕੇ ਅਜੇ ਪਤਾ ਨਹੀਂ ਦਿਲ ਲੱਗਣਾ ਕਿ ਨਹੀਂ, ਭਾਵੇਂ ਫੇਰ ਵਾਪਸ ਆਉਣਾ ਪੈ ਜੇ। ਮੈਂ ਇਹਨਾਂ ਨੂੰ ਕਿਹਾ ਸੀ ਕਿ ਗੱਡੀ ਵੱਡੀ ਇੱਥੇ ਛੱਡ ਦਿਓ ਤੇ ਆਪਾਂ ਛੋਟੀ ਗੱਡੀ ਤੇ ਜਾਂਦੇ ਆਂ ਸੰਗਰੂਰ, ਕਿਉਂਕਿ ਉੱਥੇ ਖੜਨ ਦਾ ਥੋੜਾ ਜਿਹਾ ਹੈਗਾ ਹੈ, ਗੱਡੀ ਖੜੀ ਕੰਫਰਟ ਜਿਹੀ ਨਹੀਂ ਹੁੰਦੀ ਤੇ ਸਾਡਾ ਵੀ ਚਾਅ ਨਹੀਂ ਲੱਗਦਾ, ਅਸੀਂ ਨਾ ਆਪਣੀ ਗੱਡੀ 'ਚ ਕੋਈ ਬਹਿ ਕੇ ਫਟਾਫਟ ਨਿਕਲ ਸਕਦੇ ਆਂ। ਇੱਥੋਂ ਤੇ ਐਂ ਹੁੰਦਾ ਸੀ ਫਟਾਫਟ ਗੱਡੀ ਸਟਾਰਟ ਕੀਤੀ ਤੇ ਜਿੱਧਰ ਨੂੰ ਮਰਜ਼ੀ ਤੁਰ ਪਏ। ਤੇ ਫਿਰ ਵੀ ਮਜਬੂਰਨ ਜਾਣਾ ਪੈ ਰਿਹਾ ਕਿਉਂਕਿ ਇਹਨਾਂ ਦਾ ਆਫਿਸ ਆ, ਦਮਨ ਦੀ ਟਿਊਸ਼ਨ ਦੀਆਂ ਛੁੱਟੀਆਂ ਹੋ ਰਹੀਆਂ, ਕਾਫੀ ਦਿਨ ਹੋ ਗਏ ਨੇ। ਤੇ ਹੁਣ ਅਸੀਂ ਨਿਕਲ ਗਏ ਘਰੋਂ ਤੇ ਵਲੌਗ ਘਰੇ ਸ਼ੁਰੂ ਨਹੀਂ ਕੀਤਾ, ਬਸ ਉਹੀ ਕੀਤਾ ਸੀ ਜਿਹੜਾ ਗੱਡੀ 'ਚ ਬਹਿ ਕੇ। ਤੇ ਅੱਜ ਮੈਨੂੰ ਲੱਗਦਾ ਦੂਜੇ ਦਿਨ ਵਲੌਗ ਸ਼ੁਰੂ ਕਰ ਰਹੀ ਹਾਂ ਮੈਂ। ਚਲੋ ਕੋਈ ਨਾ, ਬਣੇ ਰਹੋ ਤੁਸੀਂ ਵਲੌਗ 'ਚ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹੁਣ ਤੁਹਾਨੂੰ ਸੰਗਰੂਰ ਵਾਲੇ ਵਲੌਗ ਦਿਖਣਗੇ। ਬਾਕੀ ਤੁਹਾਨੂੰ 2-3 ਦਿਨਾਂ ਤੱਕ ਅਸੀਂ ਦੱਸਾਂਗੇ ਕਿ ਸਾਡੀ ਸਲਾਹ ਬਣ ਰਹੀ ਹੈ ਜੀ ਕਿਤੇ ਜਾਣ ਦੀ, ਤੇ ਫਿਰ ਤੁਹਾਨੂੰ ਦੱਸਾਂਗੇ ਅਸੀਂ ਕਿੱਥੇ ਜਾਣਾ। ਘੈਂਟ ਘੈਂਟ ਜਿਹੇ ਵਲੌਗ ਆਉਣਗੇ, ਠੀਕ ਹੈ ਨਾ? ਤੁਸੀਂ ਵੀ ਬੋਲ ਪਓ ਕੁਛ, ਮੈਂ ਕੱਲੀ ਬੋਲੀ ਜਾਂਦੀ ਹਾਂ ਯਾਰ।
ਬਾਕੀ ਜੀ ਸਮਾਂ ਦੱਸੂਗਾ ਵੀ ਅਸੀਂ ਕਦੋਂ ਜਾਣਾ ਹੈ, ਕਦੋਂ ਨਹੀਂ ਜਾਣਾ।
ਤੁਹਾਨੂੰ ਪਤਾ ਛੁੱਟੀ ਬੜੀ ਘੱਟ ਮਿਲਦੀ ਹੈ ਇਹਨਾਂ ਨੂੰ।
ਦੇਖਣਾ ਪੈਣਾ, ਸਾਰਾ ਹਿਸਾਬ ਕਿਤਾਬ ਦੇਖ ਕੇ ਤੁਰਨਾ ਪੈਣਾ।
ਤੇ ਦਮਨ ਨੂੰ ਅੱਜ ਮੈਂ ਕਹਿਤਾ ਸੀ ਸੰਗਰੂਰ ਹੀ ਆ ਜੀਂ, ਤੇ ਹਜੇ ਮੈਂ ਇੱਥੇ ਜਾ ਕੇ ਸੰਗਰੂਰ ਜਾ ਕੇ ਸੁਨਾਮ ਮੈਂ ਫੇਰ ਆਉਣਾ, ਮੈਂ ਦੁਪੱਟੇ ਡਾਈ ਕਰਾਣੇ ਨੇ ਤੇ ਮੈਂ ਸਕੂਟੀ ਤੇ ਆਵਾਂਗੀ ਜਾਂ ਤਾਂ ਸ਼ਾਮੀਂ ਆਉਂਗੀ, ਹਨਾ। ਦਮਨ ਨੂੰ ਛੁੱਟੀ ਅੱਜ ਦੂਜੀ ਟਿਊਸ਼ਨ ਦੀ ਇੱਕ ਦੀ।
ਸੁਨਾਮ ਆਉਣਾ ਫਿਰ?
ਹੋਰ, ਦੁਪੱਟੇ ਨੀ ਡਾਈ ਕਰਾਣੇ।
ਅੱਛਾ।
ਤੇ ਚਲੋ ਜੀ, ਮਿਲਦੇ ਆਂ ਤੁਹਾਨੂੰ ਅੱਗੇ ਜਾ ਕੇ। ਘਰ ਪਹੁੰਚ ਗਏ ਜੀ ਆਪਾਂ, ਸੰਗਰੂਰ ਮਤਲਬ ਪਹੁੰਚ ਗਏ ਆਪਾਂ। ਤੇ ਜਦੋਂ ਮੈਂ ਅੰਦਰ ਵੜੀ ਨਾ ਤੇ ਬਿਲਕੁਲ ਖਾਲੀ ਖਾਲੀ ਲੱਗਿਆ ਉੱਥੇ। ਹੁਣ ਸਾਰੀ ਫੈਮਿਲੀ ਸੀ, ਇਕੱਠੇ ਸੀ, ਵਧੀਆ ਦਿਲ ਲੱਗਿਆ ਹੋਇਆ ਸੀ। ਤੇ ਘਰੇ ਆ ਕੇ ਬਿਲਕੁਲ ਵੀ ਦਿਲ ਨਹੀਂ ਲੱਗਿਆ, ਅਸੀਂ ਨਾ ਕੋਈ ਕੰਮ ਕੀਤਾ ਨਾ ਕੁਛ। ਤੇ ਟਾਈਮ ਦੇਖ ਸਕਦੇ ਹੋ ਤੁਸੀਂ ਪਿੱਛੇ, 4:15 ਦਾ ਹੋ ਗਿਆ, 4:30 ਦਾ। ਤੇ ਮੈਂ ਵੀ ਬਸ ਥੋੜਾ ਬਹੁਤਾ ਹੀ ਕੀਤਾ, ਕੁਛ ਨਹੀਂ ਕੀਤਾ ਹੈਗਾ, ਸਿਰਫ ਚਾਹ ਚੂਹ ਬਣਾ ਕੇ ਪੀਤੀ ਤੇ ਕੋਈ ਕੰਮ ਨਹੀਂ ਕੀਤਾ ਹੈਗਾ।
ਤੇ ਦਮਨ ਵੀ ਟਿਊਸ਼ਨ ਚਲੀ ਗਈ ਸੀ ਸਿੱਧੀ ਸਕੂਲ ਤੋਂ, ਤੁਹਾਨੂੰ ਮੈਂ ਦੱਸਿਆ ਸੀ ਵਲੌਗ 'ਚ। ਤੇ ਬਸ ਦਿਲ ਹੀ ਨਹੀਂ ਕੀਤਾ ਹੈਗਾ, ਮੈਂ ਬਾਰ-ਬਾਰ ਪਿੰਡ ਹੀ ਫੋਨ ਕਰੀ ਜਾ ਰਹੀ, ਪਿੰਡ ਹੀ ਫੋਨ ਕਰੀ ਜਾ ਰਹੀ। ਉਹ ਮੈਨੂੰ ਕਹੀ ਜਾ ਰਿਹਾ ਕਿ ਤੂੰ ਆ ਜਾ, ਜੇ ਨਹੀਂ ਦਿਲ ਲੱਗਦਾ। ਤੇ ਬਾਕੀ ਦੇਖਦੇ ਹਾਂ, ਦਮਨ ਦੀਆਂ ਨਾ ਟਿਊਸ਼ਨ ਦੀਆਂ, ਮੈਥ ਦੀਆਂ ਟਿਊਸ਼ਨ ਦੀਆਂ ਛੁੱਟੀਆਂ ਨੇ ਤੇ ਸਾਇੰਸ ਦੇ ਟਿਊਸ਼ਨ ਜਿਹੜੀ ਉਹ ਲੱਗ ਰਹੀ ਹੈ। ਤੇ ਬਾਕੀ ਦਮਨ ਨੂੰ ਪੁੱਛਦੇ ਹਾਂ ਕੀ ਕਹਿੰਦੇ ਕਿ ਜੇ ਆਨਲਾਈਨ ਟਿਊਸ਼ਨ ਲਾ ਲੇ ਕਿ ਥੋੜ੍ਹੇ ਕੁ ਦਿਨ ਆਪਾਂ ਹੋਰ ਲਾ ਆਈਏ, ਕਿ ਇੱਕ ਟਿਊਸ਼ਨ ਦੀ ਇੱਕ ਦੀ ਛੁੱਟੀ, ਨਹੀਂ ਤਾਂ ਦਮਨ ਨੂੰ ਦੋਨੇ ਟਿਊਸ਼ਨ ਕੰਪਲਸਰੀ ਜਾਣਾ ਹੀ ਪੈਂਦਾ। ਤੇ ਇੱਕ ਟਿਊਸ਼ਨ ਦੀ ਛੁੱਟੀ ਮੈਨੂੰ ਵੀ ਅੱਜ ਹੀ ਪਤਾ ਲੱਗਾ। ਤੇ ਬਾਕੀ ਦੇਖਦੇ ਹਾਂ ਜੀ। ਬਾਕੀ ਤੁਹਾਨੂੰ ਮੈਂ ਦਿਖਾਨੀ ਹਾਂ, ਥੱਲੇ ਸਮਾਨ ਸਾਰਾ ਉਵੇਂ ਹੀ ਪਿਆ, ਜਦੋਂ ਦੇ ਪਿੰਡੋਂ ਆਏ ਆ ਕੁਝ ਨਹੀਂ ਕੀਤਾ ਹੈਗਾ। ਤੁਸੀਂ ਸਾਡਾ ਸਮਾਨ ਦੇਖ ਸਕਦੇ ਹੋ, ਸਾਰਾ ਗਾਹ ਪਿਆ, ਲਿਫਾਫਿਆਂ 'ਚ ਕੱਪੜੇ ਕੁੱਪੜੇ ਪਾ ਕੇ ਲਿਆਏ, ਕਿਉਂਕਿ ਮੈਂ ਕੁਝ ਧੋਣ ਵਾਲੇ ਕੱਪੜੇ ਲੈ ਗਈ ਸੀ, ਉਹ ਵੀ ਧੋ ਲਏ ਸੀ, ਤੁਸੀਂ ਦੇਖਿਆ ਵੀਡੀਓ 'ਚ। ਤੇ ਕੁਝ ਆਪਣੇ ਸੂਟਾਂ ਦੇ ਆਰਡਰ ਸੀ, ਉਹ ਆਪਾਂ ਨਾਲ ਹੀ ਚੱਕ ਲਿਆ, ਕਿਉਂਕਿ ਇੱਥੋਂ ਕੋਰੀਅਰ ਕਰਵਾ ਦਾਂਗੇ। ਤੇ ਹੁਣ ਦੇਖਦੇ ਹਾਂ ਕਿੰਨੇ ਦਿਨ ਰਹਿੰਦੇ ਹਾਂ ਇੱਥੇ, ਜੇ ਨਾ ਦਿਲ ਲੱਗਿਆ ਫਿਰ ਚਲੇ ਜਾਣਾ ਸੀ।